ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਮਨਦੀਪ ਸਿੰਘ ਜੀ।
ਮਨਦੀਪ, ਕੀ ਮਾਮਲਾ ਹੈ?
ਮਾਮਲਾ ਸਰ, ਮੇਰੇ ਨਾ ਲਾਸਟ ਅਠਾਈ ਤਰੀਕ ਨੂੰ ਸਵੇਰੇ ਚਾਰ ਵਜੇ ਚ- ਚੋਰੀ ਹੋ ਗਈ ਸਰ। ਸ਼- ਕਿਸੇ ਨੇ ਸਾਨੂੰ ਦੱਸਿਆ ਕਿ ਆਪਣਾ ਕਿ ਤੁਹਾਡਾ ਸ਼ਟਰ ਖੁੱਲ੍ਹਾ ਹੈ, ਫੋਨ ਕੀਤਾ ਪੰਜ ਕੁ ਵਜੇ ਦੇ ਆਸ-ਪਾਸ।
ਕਾਹਦੀ ਦੁਕਾਨ ਹੈ ਤੁਹਾਡੀ?
ਸਰ, ਮੋਬਾਈਲ ਸ਼ੋਪ ਦੀ ਹੈ।
ਓਕੇ, ਕੀ ਨੁਕਸਾਨ ਹੋਇਆ ਤੁਹਾਡੀ ਦੁਕਾਨ ਤੇ?
ਹਾਂਜੀ। ਸਰ, ਮੇਰੇ ਸ਼ਟਰ ਤੋੜ ਗਏ ਆ ਸਰ, ਫਰੰਟ ਸ਼ੀਸ਼ਾ ਲੱਗਿਆ ਸੀਗਾ ਉਹ ਟੁੱਟ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਗੱਲੇ 'ਚੋਂ ਪੈਸੇ ਕੱਢੇ ਆ, ਮੇਰਾ ਮੋਬਾਈਲ ਲੈ ਗਏ ਆ, ਤਕਰੀਬਨ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਕਰ ਚੁੱਕੇ ਆ ਜੀ। ਤੇ ਉਸ ਤੋਂ ਬਾਅਦ ਵੀ ਹਫਤੇ ਦੇ ਅੰਦਰ ਅੰਦਰ ਦੂਸਰੀ ਚੋਰੀ ਹੋ ਗਈ ਆ ਕੱਲ।
ਹੂੰ
ਕੱਲ ਤਕਰੀਬਨ ਚਾਰ ਵਜੇ ਦੇ ਨੀਅਰ ਅਬਾਊਟ ਮੈਂ ਲੰਚ ਕਰਨ ਗਿਆ ਸੀਗਾ ਤੇ ਉਸ ਤੋਂ ਬਾਅਦ ਮੈਂ ਮਹੱਲੇ ਦੇ ਵਿੱਚ ਚੋਰ ਚੋਰ ਦੀ ਆਵਾਜ਼ ਆਈ ਹੈ, ਮੈਂ ਬਾਹਰ ਆ ਕੇ ਦੇਖਿਆ ਤੇ ਲੋਕ ਟੁੱਟਾ ਹੋਇਆ ਸੀਗਾ ਤੇ ਸੀਸੀਟੀਵੀ 'ਚੋਂ ਦੇਖਿਆ ਜੀ ਲੋਕ ਤੋੜ ਕੇ ਕੋਈ ਅੰਦਰ ਆਇਆ ਵਾ, ਗੱਲਾ ਖੋਲਿਆ ਵਾ, ਮੇਰੇ ਕੀਪੈਡ ਵਾਲੇ ਸੈੱਟ ਸੀਗੇ ਉਹ ਲੈ ਗਿਆ, ਥੋੜਾ ਬਹੁਤ ਕੈਸ਼ ਸੀਗਾ ਚਾਰ ਪੰਜ ਸੌ।
ਇਹ ਜਿਹੜੀ ਘਟਨਾ ਹੈ ਦਿਨ ਦੁਪਹਿਰੇ ਦੀ ਹੈ?
ਹਾਂਜੀ, ਇਹ ਘਟਨਾ ਦਿਨ ਦੁਪਹਿਰੇ ਦੀ ਹੈ ਸਰ, ਦੋ ਵਾਰੀ ਹੋ ਚੁੱਕੀ ਹੈ ਜੀ।
ਓਕੇ, ਤੇ ਦੂਸਰੀ ਵਾਰੀ ਕੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ। ਦੂਸਰੀ ਵਾਰ ਤਾਂ ਕੀਪੈਡ ਵਾਲੇ ਸੈੱਟ ਲੈ ਕੇ ਗਏ ਆ ਜੀ ਸਰ, ਇੱਕ ਗੱਲੇ 'ਚ ਥੋੜਾ ਜਿਹਾ ਕੈਸ਼ ਸੀਗਾ ਦੋ ਚਾਰ ਸੌ ਰੁਪਏ ਉਹ ਲੈ ਗਏ।
ਜਿਵੇਂ ਕਿ ਆਪਾਂ ਦੇਖ ਰਹੇ ਹਾਂ ਆਰੋਪੀ ਦੇ ਅ, ਜਦੋਂ ਭੱਜਣ ਲੱਗਿਆ ਡੱਬ ਦੇ ਵਿੱਚ ਹਥਿਆਰ ਹੈ, ਤੇ ਤੁਸੀਂ ਮੰਨਦੇ ਹੋ ਕਿ ਜੇ ਦੁਕਾਨਦਾਰ ਜਾਂ ਕੋਈ ਨਜ਼ਦੀਕ ਹੁੰਦਾ ਤੇ ਉਹਦਾ ਨੁਕਸਾਨ ਹੋ ਸਕਦਾ ਸੀ?
ਹਾਂਜੀ। ਹਾਂਜੀ ਸਰ, ਜੇ ਮੈਂ ਹੀ ਹੁੰਦਾ ਇਕੱਲਾ ਤਾਂ ਉਹਨੇ ਹਥਿਆਰ ਰੱਖ ਕੇ ਮੇਰੇ ਸੱਟ ਪੱਟ ਮਾਰ ਦੇਣੀ ਸੀਗੀ। ਤੇ
ਕੀ ਕਹਿਣਾ ਚਾਹੋਗੇ? ਭਗਵੰਤ ਮਾਨ ਅ, ਸਾਹਿਬ ਤਾਂ ਕਹਿ ਰਿਹਾ ਵੀ ਜ਼ੀਰੋ ਟੋਲਰੈਂਸ, ਵੀ ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਹੈ ਉਹ ਜ਼ੀਰੋ ਟੋਲਰੈਂਸ ਹੈ, ਗੁੰਡਾਗਰਦੀ ਖਤਮ ਹੈ। ਕੀ ਕਹਿਣਾ ਚਾਹੋਗੇ?
ਸਰ, ਜ਼ੀਰੋ ਟੋਲਰੈਂਸ ਬਿਲਕੁਲ ਨਹੀਂ ਹੈਗਾ। ਅਸੀਂ ਹੁਣ ਵੀ ਖੜੇ ਆ, ਸਾਡੇ ਨਾ ਆਲੇ ਦੁਆਲੇ ਘੱਟੋ ਘੱਟ ਚਾਰ ਪੰਜ ਬਾਈਕਾਂ ਲੰਘ ਗਈਆਂ ਜਿਨ੍ਹਾਂ ਦੇ ਨੰਬਰ ਪਲੇਟ ਹੀ ਨਹੀਂ ਹੈਗੀ, ਕੋਈ ਕੋਈ ਕਾਰਵਾਈ ਨਹੀਂ ਕਰ ਰਹੇ ਉਹਨਾਂ ਤੇ।
ਜਿਹੜੀ ਦੂਜੀ ਘਟਨਾ ਹੋਈ ਹੈ ਤੁਹਾਡੀ, ਉਹਦੇ 'ਚ ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਉਹਦੇ 'ਚ ਤਕਰੀਬਨ ਪੰਜ ਸੱਤ ਹਜ਼ਾਰ ਦਾ ਹੀ ਹੋਇਆ ਸੀ।
ਜਿਹੜੇ ਆਰੋਪੀ ਭੱਜ ਰਹੇ ਆ, ਉਹ ਕਾਹਦੇ ਤੇ ਭੱਜੇ ਨੇ?
ਹਾਂਜੀ, ਉਹ ਸਰ ਬਾਈਕ ਆ ਉਹਨਾਂ ਕੋਲ ਡੀਲਕਸ, ਨਾ ਉਹਨਾਂ ਦੀ ਫਰੰਟ ਨੰਬਰ ਪਲੇਟ ਆ, ਨਾ ਉਹਨਾਂ ਦੀ ਬੈਕ ਨੰਬਰ ਪਲੇਟ ਹੈ, ਨਾ ਕੋਈ ਪੀਸੀਆਰ ਦਾ ਕੋਈ ਗੇੜਾ ਬੰਦਾ ਲਾਉਂਦਾ ਹੈ ਰਾਤ ਨੂੰ, ਕੋਈ ਪੀਸੀਆਰ ਵਾਲਾ ਨਹੀਂ ਗੇੜਾ ਲਗਾ ਰਿਹਾ।
ਜੀ। ਤੇ ਪੁਲਿਸ ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਹੈ?
ਪੁਲਿਸ ਦਾ ਸਰ, ਪੁਲਿਸ ਨੇ ਪਹਿਲਾਂ ਕੰਪਲੇਂਟ ਲਿਖੀ ਹੈ, ਫਿਰ ਤਿੰਨ ਚਾਰ ਦਿਨ ਅਸੀਂ ਗੇੜੇ ਲਗਾਉਂਦੇ ਰਹੇ ਹਾਂ, ਫਿਰ ਐਫ ਆਈ ਆਰ ਹੋ ਗਈ ਹੈ। ਉਹ ਉਹਨਾਂ ਨੇ ਕਿਹਾ ਕਿ ਹਾਂਜੀ ਤੁਹਾਡਾ ਬੰਦਾ ਮਿਲ ਜੂਗਾ,
ਕੇਸ ਦੇ ਵਿੱਚ ਕੋਈ ਗ੍ਰਿਫਤਾਰੀ ਹੋਈ?
ਕੋਈ ਹਾਲੇ ਤੱਕ ਨਹੀਂ ਹੋਈ ਸਰ। ਕੋਈ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਪਕੜੋ ਤਾਂ ਕਿ ਜੋ ਸਾਡੇ ਨਾਲ ਹੋਇਆ ਅੱਗੇ ਅੱਗੇ ਕਿਸੇ ਨਾਲ ਵੀ ਨਾ ਹੋਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਪੀਸੀਆਰ ਦੇ ਗੇੜੇ ਵੀ ਲੱਗਣੇ ਚਾਹੀਦੇ ਆ ਜੀ ਡੇਲੀ ਰਾਤ ਨੂੰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਜੇ ਇਨਸਾਫ ਨਹੀਂ ਮਿਲਿਆ ਤੇ ਫਿਰ ਕੀ ਕਰੋਗੇ ਤੁਸੀਂ?
ਸਰ, ਫਿਰ ਕੁਛ ਨਹੀਂ ਕਰ ਸਕਦੇ ਜੀ ਅਸੀਂ। ਇਹ ਭਗਵੰਤ ਮਾਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਠੱਲ ਪਾਓ ਜੀ ਜਲਦੀ ਤੋਂ ਜਲਦੀ।